Major Mangat ਦਾ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਮੈਂ ਤੁਹਾਨੂੰ ਮੁਖਾਤਬ ਹੋ ਰਿਹਾ ਹਾਂ ਪੁੰਟਾ ਕੈਨਾ ਤੋਂ। ਸੋ ਪੁੰਟਾ ਕੈਨਾ ਜਿਹੜਾ ਹੈਗਾ ਉਹ ਡੋਮਿਨੀਕਨ ਰਿਪਬਲਿਕ ਦਾ ਇੱਕ ਸ਼ਹਿਰ ਹੈ ਤੇ ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ। ਸੋ ਇਹਦੀ ਇਹ ਇੱਕ ਟੂਰਿਜ਼ਮ ਹੱਬ ਹੈ, ਜਿਸ ਤਰ੍ਹਾਂ ਮੈਕਸੀਕੋ ਦੇ ਵਿੱਚ ਕੈਨਕੂਨ ਹੈ। ਸੋ ਇਸ ਸ਼ਹਿਰ ਦੇ ਵਿੱਚ ਬਹੁਤ ਸਾਰੇ ਰਿਸੋਰਟ ਨੇ ਤੇ ਮੈਨੂੰ ਇੱਥੇ ਆਲੇ ਦੁਆਲੇ ਜਦੋਂ ਆਪਾਂ ਆਏ ਹਾਂ ਏਅਰਪੋਰਟ ਤੋਂ ਘੁੰਮਣ ਫਿਰਨ ਦਾ ਮੌਕਾ ਮਿਲਿਆ। ਸੋ ਸੋਹਣਾ ਕੰਟਰੀ ਹੈ ਦੇਖਣ ਨੂੰ, ਬਿਲਕੁਲ ਜਦੋਂ ਉੱਦਾਂ ਹੀ ਲੱਗਦਾ ਮੈਕਸੀਕੋ ਵਰਗਾ, ਉਸੇ ਤਰ੍ਹਾਂ ਜੰਗਲ ਨੇ, ਉਸੇ ਤਰ੍ਹਾਂ ਸੋਹਣੀਆਂ ਸਾਫ਼ ਸੁਥਰੀਆਂ ਸੜਕਾਂ ਨੇ। ਟੋਰਾਂਟੋ ਨਾਲੋਂ ਇੱਥੇ ਇੱਕ ਘੰਟੇ ਦਾ ਫਰਕ ਹੈ ਤੇ ਮੌਸਮ ਹੈ ਜਿਹੜਾ ਇੱਥੇ ਕਾਫੀ ਗਰਮ ਹੈ ਤੇ ਮੀਂਹ ਦੇ ਛਰਾਟੇ ਕਦੋਂ ਆ ਜਾਣ ਕੋਈ ਪਤਾ ਨਹੀਂ। ਸੋ ਇਸ ਕਰਕੇ ਕਮਰਿਆਂ ਦੇ ਵਿੱਚ ਜਿੱਥੇ ਸਾਨੂੰ ਹੋਰ ਸਹੂਲਤਾਂ ਨੇ ਉੱਥੇ ਛਤਰੀਆਂ ਵੀ ਰੱਖੀਆਂ ਹੋਈਆਂ ਨੇ ਕਿ ਤੁਹਾਨੂੰ ਕਦੇ ਵੀ ਮੀਂਹ ਦੇ ਵਿੱਚ ਬਾਹਰ ਤੁਰਨਾ ਪੈ ਸਕਦਾ ਹੈ। ਸੋ ਆਪਾਂ ਗੱਲ ਕਰਾਂਗੇ ਅੰਦਰਲੀ, ਕਿਉਂਕਿ ਮੈਂ ਤੁਹਾਨੂੰ ਇੱਥੇ ਦੀਆਂ ਅਪਡੇਟਸ ਰਹਿੰਦਾ ਦਿੰਦਾ ਰਹਿੰਦਾ ਹਾਂ ਤਾਂ ਕਿ ਮੇਰੇ ਤੋਂ ਬਾਅਦ ਸ਼ਾਇਦ ਕੋਈ ਮੇਰਾ ਬਲੌਗ ਦੇਖ ਕੇ ਇੱਥੇ ਵਕੇਸ਼ਨ ਬੁੱਕ ਕਰਾਵੇ ਤੇ ਇੱਥੇ ਆਵੇ। ਬਹੁਤ ਵੱਡਾ ਰਿਸੋਰਟ ਹੈ ਤਾਂ ਸਾਰੇ ਪਾਸੇ ਜਿਹੜੀ ਹੈਗੀ ਆ ਉਹ ਬੀਚ ਲੱਗਦੀ ਹੈ ਸਾਰੇ ਪਾਸੇ। ਜੇ ਤੁਸੀਂ ਘੁੰਮਦੇ ਆ, ਜਿੱਥੇ ਹੁਣ ਮੈਂ ਬੈਠਾ ਹਾਂ ਬੀਚ ਹੈ, ਤਾਂ ਮੇਰੇ ਆਲੇ ਦੁਆਲੇ ਨੇ ਬਹੁਤ ਸਾਰੇ ਪੂਲ ਨੇ ਤੇ ਮੇਰੇ ਜਮਾਂ ਹੀ ਬਿਲਡਿੰਗ ਦੇ ਨਾਲ ਜਿਹੜਾ ਰਿਲੈਕਸਿੰਗ ਪੂਲ ਹੈ ਜਿਹਦੇ ਵਿੱਚ ਮੈਂ ਹੁਣ ਆਹ ਤੁਹਾਡਾ ਬਲੌਗ ਡਨ ਕਰਕੇ ਤੇ ਮੈਂ ਵੀ ਫਿਰ ਉਸ ਪੂਲ 'ਚ ਚਲੇ ਜਾਣਾ ਹੈ। ਤੇ ਇੰਨੇ ਦਿਨ ਘਰ ਰਹਿਣ ਤੋਂ ਬਾਅਦ, ਅੱਠ ਨੌ ਮਹੀਨੇ ਹਸਪੀਟਲਾਂ ਦੇ ਗੇੜੇ ਚੱਕਰ ਕਰਨ ਤੋਂ ਬਾਅਦ, ਸੋ ਇਹ ਜਿਹੜੀ ਰਿਲੈਕਸਿੰਗ ਵਕੇਸ਼ਨ ਹੈ ਉਹ ਚੰਗੀ ਲੱਗਦੀ ਹੈ। ਸੋ ਕੱਲ੍ਹ ਦਾ ਦਿਨ ਆਪਣਾ ਬਹੁਤ ਵਧੀਆ ਗੁਜ਼ਰਿਆ, ਤਾਂ ਮੈਂ ਕੱਲ੍ਹ ਦੇ ਦਿਨ ਬਾਰੇ ਤੁਹਾਨੂੰ ਜਿਹੜਾ ਹੈਗਾ ਉਹ ਸੰਖੇਪ ਜਾਣਕਾਰੀ ਦੇਣੀ ਹੈ।
ਸੋ ਕੱਲ੍ਹ ਆਪਾਂ ਸਵੇਰੇ ਉੱਠ ਕੇ ਪਹਿਲਾਂ ਕੌਫੀ ਪੀਣ ਗਏ ਤੇ ਜਦੋਂ ਆਪਾਂ ਕੌਫੀ ਤੱਕ ਤੁਰ ਕੇ ਜਾਂਦੇ ਹਾਂ, ਕੌਫੀ ਤੱਕ ਜਾਣ ਨੂੰ ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਤਾਂ ਉਹ ਕੌਫੀ ਸ਼ਾਪ ਹੈ ਜਿਹੜੀ ਸਵੇਰ ਤੋਂ ਖੁੱਲ੍ਹ ਜਾਂਦੀ ਹੈ ਤੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਚੱਲਦੀ ਰਹਿੰਦੀ ਹੈ। ਸੋ ਉੱਥੇ ਜਾ ਕੇ ਆਪਾਂ ਦੋ ਕੱਪ ਲਾਟੇ ਕੌਫੀ ਦੇ ਪੀਤੇ ਤੇ ਨਾਲ ਪੇਸਟਰੀਆਂ ਖਾਧੀਆਂ ਤੇ ਫਿਰ ਅਸੀਂ ਆਲੇ ਦੁਆਲੇ ਘੁੰਮੇ ਫਿਰੇ, ਕਿਉਂਕਿ ਆਲੇ ਦੁਆਲੇ ਘੁੰਮਣ ਨੂੰ ਪਾਮ ਟਰੀ, ਮਤਲਬ ਖੁਸ਼ਬੂਦਾਰ ਫੁੱਲ ਤੇ ਇਸ ਤਰ੍ਹਾਂ ਦੇ ਬੂਟੇ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਂਦੇ, ਇਸ ਤਰ੍ਹਾਂ ਦਾ ਇਨਫਰਾਸਟਰਕਚਰ ਉਹਨੂੰ ਮਾਣਿਆ। ਕੁਛ ਟਾਈਮ ਬੀਚ 'ਤੇ ਗਏ। ਬੀਚ 'ਤੇ ਜਿਹੜਾ ਹੈਗਾ, ਕਿਉਂਕਿ ਪੂਰਨਮਾਸ਼ੀ ਦਾ ਦਿਨ ਹੋਣ ਕਰਕੇ ਤੇ ਛੱਲਾਂ ਨੇ ਜਿਹੜੀਆਂ ਬਹੁਤ ਉੱਚੀਆਂ ਸੀਗੀਆਂ, ਤਾਂ ਅਸੀਂ ਸੋਚਿਆ ਕਿ ਅੱਜ ਪੂਰਾ ਦਿਨ ਹੈਗਾ ਜਿਹੜਾ ਉਹ ਬੀਚ 'ਤੇ ਹੀ ਗੁਜ਼ਾਰਨਾ। ਤੇ ਫਿਰ ਕਿਉਂਕਿ ਜਦੋਂ ਤੁਸੀਂ ਰੈਸਟੋਰੈਂਟਾਂ 'ਚ ਖਾਣ ਜਾਂਦੇ ਹੋ, ਕੌਫੀ ਪੀਣ ਜਾਂਦੇ ਹੋ, ਤਾਂ ਤੁਸੀਂ ਅੱਡ ਤਰ੍ਹਾਂ ਦੇ ਕੱਪੜੇ ਪਹਿਨਣੇ ਹੁੰਦੇ ਨੇ। ਪਹਿਨਦੇ ਭਾਵੇਂ ਆਪਾਂ ਸ਼ਾਰਟਸ ਹੈ, ਬੀਚ ਜਾਣ ਵਾਲੇ ਕੱਪੜੇ ਹੋਰ ਨੇ, ਰਿਸੋਰਟ ਜਾਣ ਵਾਲੇ ਹੋਰ, ਰੈਸਟੋਰੈਂਟ ਜਾਣ ਵਾਲੇ ਹੋਰ ਨੇ। ਸੋ ਫਿਰ ਅਸੀਂ ਜਿਹੜਾ ਹੈਗਾ ਉਹ ਬ੍ਰੇਕਫਾਸਟ ਹੈ ਜਿਹੜੀ ਕੱਲ੍ਹ ਉਹ ਆਨ ਦਾ ਗ੍ਰਿਲ ਰੈਸਟੋਰੈਂਟ 'ਚ ਕੀਤੀ, ਬਿਲਕੁਲ ਬੀਚ ਦੇ ਉੱਤੇ ਬਣਿਆ ਹੋਇਆ। ਸਮੁੰਦਰ ਦੀਆਂ ਜਿਹੜੀਆਂ ਲਹਿਰਾਂ ਨੇ ਉਹ ਤੁਹਾਨੂੰ ਸ਼ੀਸ਼ਿਆਂ ਦੇ ਵਿੱਚ ਐਂ ਹੋਟਲ ਦੇ ਨਾਲ ਆ ਕੇ ਵੱਜਦੀਆਂ ਨੇ। ਮੂਹਰੇ ਜਿੱਦਾਂ ਬੀਚ ਸੈਂਡ ਹੈ, ਮਤਲਬ ਕੱਕਾ ਰੇਤਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਤੇ ਬੀਚ ਚੇਅਰਸ ਹਨ ਤੇ ਤੁਸੀਂ ਅੰਦਰ ਬੈਠੇ ਹੋ, ਸ਼ੀਸ਼ਿਆਂ 'ਚ ਤੁਸੀਂ ਬਾਹਰਲਾ ਵਾਤਾਵਰਨ ਜਿਹੜਾ ਉਹ ਦੇਖਦੇ ਆ। ਸੋ ਉੱਥੇ ਅਸੀਂ ਜਿਹੜਾ ਹੈਗਾ ਬ੍ਰੇਕਫਾਸਟ ਕੀਤਾ, ਬਹੁਤ ਕਮਾਲ ਦਾ, ਬਹੁਤ ਸੋਹਣਾ ਰੈਸਟੋਰੈਂਟ ਸੀਗਾ। ਤੁਸੀਂ ਲਾਈਵ ਕੁਕਿੰਗ ਵੀ ਕਰਵਾ ਸਕਦੇ ਹੋ, ਤੁਸੀਂ ਆਮਲੇਟ ਵਗੈਰਾ ਬਣਾਉਣਾ ਤੇ ਬਹੁਤ ਸਾਰੀਆਂ ਇਹਨਾਂ ਦੇ ਜਿਹੜੇ ਲੋਕਲ ਇੱਥੇ ਡੋਮੈਸਟਿਕ ਫੂਡ ਨੇ ਉਹ ਤੁਸੀਂ ਟਰਾਈ ਕਰ ਸਕਦੇ ਹੋ। ਕਾਫੀ ਸਮਾਨ ਸੀਗਾ ਉੱਥੇ ਖਾਣ ਨੂੰ, ਤੋ ਅਸੀਂ ਵੀ ਖਾਧਾ। ਬਹੁਤ ਸਾਰੇ ਫਰੂਟ ਸੀ, ਇਹਨਾਂ ਦੇ ਫਰੂਟ ਨੇ ਜਿਹੜੇ ਨੈਚੁਰਲ ਹੁੰਦੇ ਨੇ, ਜਿੱਦਾਂ ਪਪੀਤਾ, ਪਾਈਨਐਪਲ, ਉਹਨਾਂ ਦੇ ਟੇਸਟ ਵੀ ਸਾਡੇ ਨਾਲੋਂ ਥੋੜ੍ਹੇ ਜਿਹੇ ਡਿਫਰੈਂਟ ਤੇ ਫਰੈਸ਼ ਨੇ। ਸੋ ਇਸ ਤਰ੍ਹਾਂ ਆਂਡਿਆਂ ਤੋਂ ਬਣੀਆਂ ਹੋਈਆਂ ਚੀਜ਼ਾਂ, ਬਹੁਤ ਕਿਸਮ ਦੇ ਸੀਰੀਅਲ, ਦਹੀਂ, ਬ੍ਰੈਡ, ਸੌਸੇਜ, ਬਹੁਤ ਕੁਝ ਸੀਗਾ। ਅਸੀਂ ਰੱਜ ਕੇ ਖਾਧਾ, ਕੌਫੀ ਪੀਤੀ ਫੇਰ, ਤੇ ਉਸ ਤੋਂ ਬਾਅਦ ਅਸੀਂ ਆਪਣੇ ਕਮਰੇ 'ਚ ਨੂੰ ਆ ਗਏ। ਕਮਰੇ 'ਚ ਆ ਕੇ ਅਸੀਂ ਫਿਰ ਕੱਪੜੇ ਪਾ ਲਏ ਬੀਚ 'ਤੇ ਜਾਣ ਵਾਲੇ। ਓਕੇ, ਬੀਚ 'ਤੇ ਜਾਣ ਵਾਲੇ ਕੱਪੜੇ ਡਿਫਰੈਂਟ, ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਜ਼ਰੂਰਤ ਨਹੀਂ, ਤੁਸੀਂ ਜਾਣਦੇ ਹੀ ਰਹਿੰਦੇ ਹੋ। ਤਾਂ ਉਸ ਤੋਂ ਬਾਅਦ ਆਪਾਂ ਬੀਚ 'ਤੇ ਚਲੇ ਗਏ। ਸੋ ਕੁਛ ਦੇਰ ਜਿਹੜੀਆਂ ਬੀਚ ਚੇਅਰਾਂ ਸੀ ਉਹਨਾਂ 'ਤੇ ਪੈ ਕੇ ਆਰਾਮ ਕੀਤਾ, ਧੁੱਪ ਸੇਕੀ, ਲੋਕਾਂ ਨੂੰ ਦੇਖਿਆ, ਲੋਕ ਬੀਚ ਇੰਜੋਏ ਕਰ ਰਹੇ ਸਨ। ਸੋ ਮੈਂ ਵੀ ਆਪਣੇ ਕੈਮਰੇ ਲੈ ਕੇ, ਗੋਪਰੋ ਵੀ ਸੀਗਾ ਮੇਰੇ ਕੋਲ, ਦੂਜਾ ਤਾਂ ਸੀਗਾ ਹੀ ਆ, ਸੈਲਫੀ ਸਟਿੱਕ ਵਗੈਰਾ ਜਿਹੜਾ ਸੀਗਾ ਉਹ ਲੈ ਕੇ ਚਲੇ ਗਏ। ਤਾਂ ਫਿਰ ਅਸੀਂ ਪਾਣੀ ਦੇ ਵਿੱਚ ਚਲੇ ਗਏ। ਛੱਲਾਂ ਇੰਨੀਆਂ ਉੱਚੀ ਸੀਗੀਆਂ, ਛੱਲਾਂ ਦਾ ਜਿਹੜਾ ਸ਼ੋਰ ਸੀ, ਜਾਂ ਮੈਨੂੰ ਮੈਂ ਤੁਹਾਨੂੰ ਹਮੇਸ਼ਾ ਸੰਗੀਤ ਹੀ ਕਹਿਣਾ ਹੁੰਦਾ, ਮੈਨੂੰ ਵਧੀਆ ਲੱਗਦੀਆਂ ਨੇ ਛੱਲਾਂ ਦਾ ਸੰਗੀਤ। ਤੇ ਉਹ ਫਿਰ ਅਸੀਂ ਪਾਣੀ ਚਲੇ ਗਏ। ਪਾਣੀ ਇੰਨਾ ਉੱਚਾ ਸੀ ਕਿ ਸਿਰ 'ਤੇ 'ਚ ਹੀ ਲੰਘ ਜਾਂਦਾ ਸੀ, ਤੇ ਜਦੋਂ ਪਾਣੀ ਵਾਪਸ ਮੁੜਦਾ ਸੀ, ਸਾਡੀਆਂ ਚੇਅਰਾਂ ਤੱਕ ਆ ਜਾਂਦਾ, ਜਦੋਂ ਵਾਪਸ ਮੁੜਦਾ ਸੀ ਉਹ ਪੈਰਾਂ ਥੱਲੇ ਐ ਮਿੱਟੀ ਕੱਢ ਕੇ ਲੈ ਜਾਂਦਾ ਸੀ, ਤੇ ਪੈਰਾਂ ਨੂੰ ਇੰਨੀ ਖੂਬਸੂਰਤ ਮਸਾਜ ਹੁੰਦੀ ਸੀ। ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਕੀਮੋਥੈਰੇਪੀ ਕਾਰਨ ਜਾਂ ਹੋਰ ਮੇਰੀ ਬਾਡੀ ਆ ਉਹ ਵੀਕ ਤਾਂ ਸੀਗੀ, ਤੇ ਨਹੁੰ ਮੇਰੇ ਹੱਥਾਂ ਦੇ ਕਾਲੇ ਪੈ ਗਏ ਸਨ, ਟੇਸਟ ਮੇਰਾ ਚਲਿਆ ਗਿਆ ਸੀਗਾ, ਤੇ ਹਾਲਤ ਮੇਰੀ ਬੁਰੀ ਸੀ। ਤੇ ਹੁਣ ਮੈਂ ਦੇਖਿਆ ਕਿ ਮੈਨੂੰ ਇੱਥੇ ਆ ਕੇ ਜਿਹੜਾ ਕਾਫੀ ਰਿਲੈਕਸਿੰਗ ਹੋਇਆ, ਤੇ ਮੇਰੇ ਜਿਹੜੇ ਨੇਲ ਬਲੈਕ ਹੋ ਗਏ ਸੀਗੇ ਉਹ ਵੀ ਮਤਲਬ ਠੀਕ ਹੋ ਗਏ, ਤੇ ਮੈਨੂੰ ਟੇਸਟ ਵੀ ਚੀਜ਼ਾਂ ਦਾ ਆਉਣ ਲੱਗ ਗਿਆ। ਠੀਕ ਹੈ, ਮੌਸਮ ਵੀ ਬਹੁਤ ਸੋਹਣਾ। ਸੋ ਉੱਥੇ ਫਿਰ ਮੈਂ ਜਦੋਂ ਪਾਣੀ 'ਚ ਗਿਆ ਤਾਂ ਇੱਕ ਛੱਲ ਇੰਨੀ ਜ਼ੋਰ ਦੀ ਆਈ ਤਾਂ ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਮੈਂ ਪਾਣੀ 'ਚ ਡਿੱਗ ਗਿਆ। ਤਾਂ ਸਾਰੇ ਪੈਰਾਂ ਹੇਠੋਂ ਮਿੱਟੀ ਕੱਢ ਕੇ ਲੈ ਗਈ, ਮੇਰੇ ਸਿਰ ਤੇ 'ਚ ਹੀ ਲੰਘ ਗਈ। ਅਸੀਂ ਤਿੰਨ ਜਾਣੇ ਸੀਗੇ, ਤਿੰਨੇ ਅਸੀਂ ਪਾਣੀ 'ਚ ਡਿੱਗ ਗਏ। ਪਰ ਕੋਈ ਐਡੀ ਗੱਲ ਨਹੀਂ, ਤੇ ਉਹ ਛੱਲ ਜਦ ਹੀ ਮੁੜ ਜਾਂਦੀ ਆ, ਤੁਸੀਂ ਪਾਣੀ 'ਚੋਂ ਬਾਹਰ ਆ ਜਾਂਦੇ ਹੋ। ਮਤਲਬ ਮੈਂ ਇੰਨਾ ਮੇਰਾ ਮੂੰਹ ਬੰਨੀ ਜਾਣੀ ਡੁੱਬਿਆ। ਤੇ ਉਹ ਅਸੀਂ ਇੰਜੋਏ ਕੀਤਾ ਕਾਫੀ ਦੇਰ। ਅਸੀਂ ਜਿਹੜਾ ਉਹ ਬੀਚ ਜਿਹੜਾ ਹੈਗਾ ਸਮੁੰਦਰ ਦਾ ਖਾਰਾ ਪਾਣੀ, ਐਟਲਾਂਟਿਕ ਓਸ਼ਨ ਦਾ, ਉੱਤੇ ਚਮਕ ਰਿਹਾ ਸੂਰਜ, ਥੋੜ੍ਹੀ ਥੋੜ੍ਹੀ ਬੱਦਲਬਾਈ, ਝੂਮਦੇ ਹੋਏ ਪਾਮ ਟਰੀ। ਸੋ ਉਹ ਆਪਾਂ ਆਨੰਦ ਮਾਣਿਆ। ਤੇ ਫਿਰ ਆ ਕੇ ਕਦੇ ਬੀਚ ਤੇ ਪੈ, ਕਦੇ ਬੀਚ ਚੇਅਰਾਂ ਤੇ ਪੈ ਗਏ, ਕਦੇ ਉੱਥੇ ਚਲੇ ਗਏ। ਤੇ ਜਿਹੜੇ ਤੌਲੀਏ ਨੇ ਇੱਥੇ ਟਾਵਲ, ਉਹ ਤੁਹਾਨੂੰ ਜਦੋਂ ਤੁਸੀਂ ਚੈੱਕ ਇਨ ਕਰਦੇ ਹੋ ਤੁਹਾਨੂੰ ਕਾਰਡ ਦਿੰਦੇ ਨੇ। ਉਹ ਕਾਰਡ ਤੁਸੀਂ ਹਮੇਸ਼ਾ ਨਾਲ ਰੱਖਣਾ ਹੁੰਦਾ। ਉਹ ਥਾਂ ਥਾਂ ਟਾਵਲਸ ਦੀਆਂ ਦੁਕਾਨਾਂ ਨੇ, ਜਿਸ ਤਰ੍ਹਾਂ ਬਾਰਸ ਬਣੀਆਂ ਹੁੰਦੀਆਂ ਨੇ। ਸੋ ਉੱਥੇ ਤੁਸੀਂ ਕਾਰਡ ਦਿਓ ਤੇ ਉਹ ਤੁਹਾਨੂੰ ਟਾਵਲ ਇਸ਼ੂ ਕਰ ਦਿੰਦੇ ਨੇ। ਜੇ ਤੁਹਾਡਾ ਕਾਰਡ ਖੋ ਜਾਵੇ ਤਾਂ ਤੁਹਾਨੂੰ ਪੰਜਾਹ ਡਾਲਰ ਹੈ ਜਿਹੜੇ ਉਹ ਦੇਣੇ ਪੈਂਦੇ ਨੇ। ਸੋ ਕਾਰਡ ਤੁਸੀਂ ਸੰਭਾਲ ਕੇ ਰੱਖਣਾ ਹੁੰਦਾ, ਉਹ ਕਾਰਡ ਤੇ ਜਿਹੜੀ ਕਮਰੇ ਦੀ ਕੀ ਹੈ, ਤੇ ਇੱਕ ਆ ਜਿਹੜਾ ਮੈਂ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ, ਇਹ ਇਹ ਤੁਹਾਡੀ ਹਮੇਸ਼ਾ ਬਾਂਹ 'ਚ ਚਾਹੀਦਾ। ਸੋ ਉੱਥੋਂ ਫਿਰ ਆਪਾਂ ਟਾਵਲ ਲਏ। ਟਾਵਲ ਤੁਸੀਂ ਵੀ ਬੀਚ ਚੇਅਰਾਂ ਤੇ ਵੀ ਵਿਛਾ ਸਕਦੇ ਹੋ, ਤੁਸੀਂ ਉਹਦੇ ਨਾਲ ਆਪਣਾ ਪਿੰਡਾ ਵੀ ਸਾਫ਼ ਕਰ ਸਕਦੇ ਹੋ, ਪੂਲ ਚੇਅਰਾਂ ਤੇ ਵਿਛਾ ਸਕਦੇ ਹੋ। ਤੇ ਜਦੋਂ ਤੁਸੀਂ ਵਾਪਸ ਕਰਨਾ ਤਾਂ ਫਿਰ ਤੁਸੀਂ ਟਾਵਲ ਮੋੜ ਦੇਣਾ ਤੇ ਉਹ ਤੁਹਾਡਾ ਕਾਰਡ ਹੈ ਜਿਹੜਾ ਵਾਪਸ ਕਰ ਦਿੰਦੇ ਨੇ ਅਗਲੇ ਦਿਨ ਵਰਤਣ ਲਈ। ਤਾਂ ਉਹ ਫਿਰ ਆਪਾਂ ਜਿਹੜਾ ਹੈਗਾ ਉੱਥੇ ਕਾਫੀ ਟਾਈਮ ਗੁਜ਼ਾਰ ਕੇ ਫਿਰ ਆਪਾਂ ਕਿਹਾ ਵੀ ਹੁਣ ਆਪਾਂ ਪੂਲ 'ਚ ਚੱਲਦੇ ਹਾਂ। ਤਾਂ ਫਿਰ ਆਪਾਂ ਇੱਕ ਪੂਲ ਬੁੱਕ ਕਰਾਇਆ ਹੋਇਆ ਸੀਗਾ ਜਿੱਥੇ ਈਵੈਂਟਸ ਹੁੰਦੀਆਂ ਨੇ, ਕਈ ਤਰ੍ਹਾਂ ਦੀਆਂ ਗੇਮਸ ਹੁੰਦੀਆਂ ਨੇ, ਕਈ ਤਰ੍ਹਾਂ ਦੀਆਂ ਐਕਸਰਸਾਈਜ਼ ਹੁੰਦੀਆਂ ਨੇ। ਉੱਥੇ ਮੈਂ ਵੀਡੀਓ ਨਹੀਂ ਬਣਾਈ, ਲੇਕਿਨ ਉਹ ਬਹੁਤ ਖੂਬਸੂਰਤ ਸੀਗਾ। ਉਹਦੇ ਵਿੱਚ ਤਕਰੀਬਨ ਅਸੀਂ ਸੌ ਦੇ ਕਰੀਬ ਹੋਵਾਂਗੇ, ਮੋਸਟਲੀ ਲੇਡੀਜ਼ ਸੀਗੀਆਂ, ਬੰਦੇ ਵੀ ਸੀਗੇ ਕੁਛ, ਮੈਂ ਵੀ ਸੀਗਾ। ਤੇ ਫਿਰ ਉਹ ਕਾਫੀ ਦੇਰ ਅਸੀਂ ਟੀਮ ਵਰਕ ਕੀਤਾ, ਸਾਰੇ ਪੂਲ 'ਚ ਇੱਕ ਦੂਜੇ ਹੱਥ ਫੜ ਕੇ ਮਤਲਬ ਐਕਸਰਸਾਈਜ਼ਾਂ ਕੀਤੀਆਂ, ਘੁੰਮੇ ਫਿਰੇ, ਮਤਲਬ ਪੂਲ ਦੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਇੰਸਟਰਕਟਰ ਕਰਾਉਂਦਾ ਸੀ ਤਾਂ ਅਸੀਂ ਉਸ ਤਰ੍ਹਾਂ ਕਰਦੇ ਸੀਗੇ। ਉਹ ਬੜਾ ਇੰਜੋਏ ਕੀਤਾ ਦੂਸਰੀ ਕਮਿਊਨਿਟੀ ਦੇ ਵਿੱਚ। ਮੋਸਟਲੀ ਲੋਕ ਇੱਥੇ ਸਪੈਨਿਸ਼ ਬੋਲਦੇ ਨੇ ਤੇ ਅਸੀਂ ਇੰਗਲਿਸ਼ ਸਪੀਕਿੰਗ ਵਾਲੇ ਹਾਂ। ਪੰਜਾਬੀ ਤਾਂ ਮੈਨੂੰ ਕੋਈ, ਆਪਣੇ ਇੰਡੀਅਨ ਤਾਂ ਮੈਨੂੰ ਕੋਈ ਅਜੇ ਤੱਕ ਨਹੀਂ ਦਿਖਿਆ ਇੱਥੇ।
ਤੇ ਉਹ ਫਿਰ ਕਾਫੀ ਇੰਜੋਏ ਕੀਤਾ, ਕਾਫੀ ਚਿਰ ਉੱਥੇ ਲੱਗੇ ਰਹੇ। ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣਾ ਜਿਹੜਾ ਹੈ ਆਪਦੇ ਪੂਲ ਨੇ ਜਿਹੜੇ ਇੰਜੋਏ ਕੀਤੇ। ਪਹਿਲਾਂ ਜਿੱਥੇ ਅਸੀਂ ਬ੍ਰੇਕਫਾਸਟ ਕੀਤੀ ਸੀ ਉਹਦੇ ਨਾਲ ਇੱਕ ਪੂਲ ਸੀ, ਉਹਦੇ ਵਿੱਚ ਕਾਫੀ ਟਾਈਮ ਗੁਜ਼ਾਰਿਆ। ਫਿਰ ਅਸੀਂ ਇੱਕ ਹੋਰ ਪੂਲ 'ਚ ਗੁਜ਼ਾਰਿਆ। ਸੋ ਇਨ ਬਿਟਵੀਨ ਜਿੰਨਾ ਚਿਰ ਅਸੀਂ ਬੀਚ 'ਤੇ ਰਹੇ ਤਾਂ ਉਹ ਬਾਰਸ ਖੁੱਲ੍ਹੀਆਂ ਰਹਿੰਦੀਆਂ ਨੇ। ਤਾਂ ਬਾਰ 'ਚ ਮੈਂ ਤੁਹਾਨੂੰ ਦੱਸਿਆ ਕਿ ਆਲ ਇਨਕਲੂਸਿਵ ਦੇ ਵਿੱਚ ਸਾਰਾ ਕੁਛ ਹੁੰਦਾ। ਅਤੇ ਇੱਥੇ ਆ ਕੇ ਤੁਹਾਨੂੰ ਪਤਾ ਲੱਗਦਾ ਹੈ ਕਿ ਕੋਕਟੇਲ ਕਿਸ ਤਰ੍ਹਾਂ ਦੇ। ਮੈਂ ਤਾਂ ਹੁਣ ਬਹੁਤ ਦੇਰ ਹੋ ਗਈ ਕਦੇ, ਮਤਲਬ ਜਿੱਦਾਂ ਕੋਕਟੇਲ ਤਾਂ ਦੂਰ ਦੀ ਗੱਲ, ਮਤਲਬ ਜਿੱਦਾਂ ਬਹੁਤ ਕੁਛ ਵੀ ਨਹੀਂ ਖਾਧਾ ਪੀਤਾ। ਤਾਂ ਫਿਰ ਇੱਥੇ ਜੇ ਜਿਹਦੇ ਹਲਕੇ ਬਿਨਾਂ ਅਲਕੋਹਲ ਤੋਂ ਵੀ ਮਿਲ ਜਾਂਦੇ ਨੇ ਕੋਕਟੇਲ, ਤੁਸੀਂ ਮੋਹੀਟੋ ਲੈ ਲਓ, ਤੁਸੀਂ ਸਨਰਾਈਜ਼ ਵੋਡਕਾ ਮਿਲਦੀ ਆ ਉਹ ਲੈ ਲਓ, ਤੁਪਕਾ ਕੀ ਪਾਉਂਦੇ ਹੁੰਦੇ ਨੇ, ਜ਼ਿਆਦਾ ਨਹੀਂ ਹੁੰਦੀ। ਸਨਰਾਈਜ਼ ਟਕੀਲਾ ਲੈ ਲਓ ਤੁਸੀਂ, ਸਟ੍ਰਾਬੇਰੀ ਡਾਕਰੀ ਲੈ ਲਓ। ਮੈਂ ਮੇਰੇ ਕੋਲ ਬਹੁਤ ਸਾਰੇ ਇੱਥੇ ਮੈਨੂੰ ਆ ਗਏ ਜਿਹੜੇ ਨਾਂ ਨੇ ਉਹ ਯਾਦ ਹੋ ਗਏ। ਤੁਸੀਂ ਬਲੱਡੀ ਮੈਰੀ ਲੈ ਲਓ, ਤੁਸੀਂ ਕੀ ਕਹਿੰਦੇ ਨੇ ਸੀਜ਼ਰ ਬਣਵਾ ਲਓ, ਬਹੁਤ ਸਵਾਦ ਬਣਾਉਂਦੇ ਨੇ। ਅਤੇ ਉਹ ਤੁਸੀਂ ਲੈ ਕੇ ਆਪਣਾ ਇੰਜੋਏ ਕਰ ਲਓ, ਪੀਣੀ ਆ ਪੀ ਲਓ, ਨਹੀਂ ਪੀਣੀ ਤੁਹਾਡੀ ਮਰਜ਼ੀ ਆ। ਉੱਥੇ ਇੱਕ ਅੱਧੀ ਘੁੱਟ ਭਰਨੀ ਆ, ਬਿਨਾਂ ਅਲਕੋਹਲ ਤੋਂ ਲੈਣੀ ਆ, ਇਕੱਲਾ ਜੂਸ ਲੈਣਾ, ਪਾਣੀ ਲੈਣਾ, ਇਹ ਤੁਹਾਡੀ ਮਰਜ਼ੀ ਆ। ਸੋ ਅਸੀਂ ਇੰਜੋਏ ਕੀਤਾ ਤਕਰੀਬਨ ਤਿੰਨ ਕੁ ਵਜੇ ਤੱਕ। ਅਸੀਂ ਕਦੇ ਪੂਲ 'ਤੇ, ਕਦੇ ਬੀਚ 'ਤੇ, ਕਦੇ ਪੂਲ 'ਤੇ, ਕਦੇ ਬੀਚ 'ਤੇ ਰਹੇ ਅਤੇ ਕਾਫੀ ਵਧੀਆ ਲੱਗਿਆ। ਅਤੇ ਦੂਸਰੇ ਲੋਕਾਂ ਨਾਲ ਤੁਸੀਂ ਮਿਲਦੇ ਜੁਲਦੇ ਹੋ, ਗੱਲਾਂ ਬਾਤਾਂ ਕਰਦੇ ਹੋ। ਅਤੇ ਉਸ ਤੋਂ ਬਾਅਦ ਅਸੀਂ ਫਿਰ ਕਮਰੇ 'ਚ ਆ ਗਏ। ਫਿਰ ਅਸੀਂ ਕਮਰੇ 'ਚ ਆ ਕੇ ਕੁਛ ਦੇਰ ਆਰਾਮ ਕੀਤਾ, ਦੋ ਘੰਟੇ ਸੁੱਤੇ ਅਤੇ ਆ ਕੇ ਨਹਾਤੇ ਪਹਿਲਾਂ ਤਾਂ, ਕਿਉਂਕਿ ਪੂਲ ਦੇ ਪਾਣੀ 'ਚ ਬਲੀਚ ਹੁੰਦੀ ਹੈ ਜਾਂ ਪਤਾ ਨਹੀਂ ਪਾਣੀ ਦੇ ਵਿੱਚ ਕੋਈ ਬੈਕਟੀਰੀਆ ਵੀ ਹੋ ਸਕਦਾ, ਤੁਹਾਨੂੰ ਨਹਾਉਣਾ ਜ਼ਰੂਰੀ ਹੈ। ਸੋ ਆ ਕੇ ਮੈਂ ਨਹਾ ਕੇ ਫਿਰ ਮੈਂ ਡੇਢ ਦੋ ਘੰਟੇ ਆਰਾਮ ਕੀਤਾ। ਅਤੇ ਉਸ ਤੋਂ ਬਾਅਦ ਜਿਹੜਾ ਸੀਗਾ ਸਾਡਾ ਬੁੱਕ ਸੀਗਾ, ਉਹਨੂੰ ਕਹਿੰਦੇ ਨੇ ਜਾਕੀ ਮਾਸ਼ੀ ਰੈਸਟੋਰੈਂਟ, ਜਾਪਾਨੀ ਰੈਸਟੋਰੈਂਟ, ਉਹਦੇ ਵਿੱਚ ਸਾਡੀ ਬੁਕਿੰਗ ਸੀਗੀ। ਬੁਕਿੰਗ ਤੁਸੀਂ ਤਾਂ ਪਹਿਲਾਂ ਕਰਵਾ ਲਓ, ਵਧੀਆ ਰਹਿੰਦਾ, ਕਿਉਂਕਿ ਫਿਰ ਤੁਹਾਨੂੰ ਉੱਥੇ ਗਿਆਂ ਨੂੰ ਇਹ ਨਹੀਂ ਕਹਿੰਦੇ ਕਿ ਰੈਸਟੋਰੈਂਟ ਫੁੱਲ ਹੋ ਗਿਆ ਜੀ, ਅੱਜ ਨਾ ਆਇਓ, ਕੱਲ੍ਹ ਨੂੰ ਆਇਓ। ਸੋ ਬੁਕਿੰਗ ਅਸੀਂ ਕਰਵਾਈ ਹੋਈ ਸੀ। ਤਾਂ ਉੱਥੇ ਜਦੋਂ ਗਏ ਤਾਂ ਰੈਸਟੋਰੈਂਟ ਤਾਂ ਕਮਾਲ ਦਾ ਸੀਗਾ ਹੀ, ਲਾਈਵ ਕੁਕਿੰਗ ਸੀਗੀ। ਅਤੇ ਦੂਸਰੀ ਵੀਡੀਓ ਦੇ ਵਿੱਚ ਤੁਸੀਂ ਜਾ ਕੇ ਦੇਖੋ, ਅਤੇ ਜਿਹੜਾ ਮੈਂ ਉੱਥੋਂ ਦਿਖਾ ਰਿਹਾ ਤੁਹਾਨੂੰ YouTube 'ਤੇ ਜਾ ਕੇ ਦੇਖਿਓ। ਅਤੇ ਉਹਦੇ ਵਿੱਚ ਨਾ ਫਿਰ ਜਿਹੜਾ ਹੈਗਾ ਜਿਹੜਾ ਉਹ ਜਿਹੜੀ ਜਿਹੜੀਆਂ ਚੀਜ਼ਾਂ ਨਾਲ ਉਹ ਸਮਾਨ ਯੂਜ਼ ਕਰਦਾ ਸੀ, ਤਾਂ ਉਹਦੇ ਨਾਲ ਸ਼ੋਅ ਕਰਦੇ ਨੇ ਪਹਿਲਾਂ ਸਮਾਨ ਬਣਾਉਣ ਤੋਂ ਪਹਿਲਾਂ। ਉਹ ਬਹੁਤ ਕਮਾਲ ਦਾ ਸੀ, ਕਿਸ ਤਰ੍ਹਾਂ ਉਹ ਨਾਈਫ ਘੁਮਾਉਂਦੇ ਨੇ, ਕਿਸ ਤਰ੍ਹਾਂ ਸਾਰਾ, ਜਿਸ ਤਰ੍ਹਾਂ ਤੁਸੀਂ ਗੱਤਕਾ ਖੇਡਦੇ ਹੁੰਦੇ ਆ। ਅਤੇ ਉਹ ਪਹਿਲਾਂ ਉਹਨੇ ਸ਼ੋਅ ਕੀਤਾ ਅਤੇ ਫਿਰ ਉਹਨੇ ਸਾਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆਏ ਹੋਏ ਹੋ, ਇੰਟਰੋਡਕਸ਼ਨ ਕੀਤੀ। ਸਾਡੇ ਸਾਡੇ ਇੱਧਰ ਰਾਊਂਡ ਟੇਬਲ ਲੱਗੇ ਹੋਏ, ਸਾਡੇ ਟੇਬਲ 'ਤੇ ਕੋਈ ਅਸੀਂ ਸੱਤ ਅੱਠ ਲੋਕ ਸੀਗੇ, ਜਿਹਦੇ ਵਿੱਚੋਂ ਅਸੀਂ ਸਿਰਫ ਇੰਗਲਿਸ਼ ਸਪੀਕਿੰਗ ਸੀਗੇ, ਬਾਕੀ ਮੋਸਟਲੀ ਜਾਂ ਫਰੈਂਚ ਜਾਂ ਜੈਪਨੀ ਜਾਂ ਕੁਛ ਹੋਰ ਲੋਕ ਸੀਗੇ। ਖੈਰ ਐਨੀਵੇ ਉਹਨੇ ਸਾਰਾ ਕੁਛ ਸਾਡੇ ਸਾਹਮਣੇ ਬਣਾਇਆ। ਤੁਸੀਂ ਉਹ ਤੁਹਾਨੂੰ ਹਰੇਕ ਚੀਜ਼ ਪੁੱਛਦਾ ਜਿਹੜੀ ਤੁਸੀਂ ਪਾਉਣੀ ਆ, ਵੀ ਆਹ ਤੂੰ ਲੈਣੀ ਆ, ਆਹ ਤੂੰ ਲੈਣੀ ਆ, ਆਹ ਤੂੰ ਲੈਣੀ ਆ। ਜਿਵੇਂ ਹੁਣ ਬਹੁਤੇ ਲੋਕ ਆਪਣੇ ਇੰਡੀਅਨ ਲੋਕ ਬੀਫ ਨਹੀਂ ਖਾਂਦੇ, ਤੇ ਫਿਰ ਉਹ ਚੀਜ਼ਾਂ ਨਹੀਂ ਪਾਉਂਦਾ, ਤੇ ਤੁਹਾਡੇ ਸਾਹਮਣੇ ਬਣਾ ਕੇ ਦਿੰਦਾ, ਪਲੇਟਾਂ 'ਚ ਦਿੰਦਾ। ਤੇ ਡਰਿੰਕ ਤੁਸੀਂ ਜਿਹੜੀ ਮਰਜ਼ੀ ਬੀਅਰ ਲੈਣੀ ਆ, ਵਾਈਨ ਲੈਣੀ ਆ, ਤੁਹਾਡੀ ਆਪਣੀ ਮਰਜ਼ੀ ਆ।
ਤੋ ਅਸੀਂ ਇੰਜੋਏ ਕੀਤਾ ਤੇ ਮੈਨੂੰ ਉਹ ਬਹੁਤ ਵਧੀਆ ਲੱਗਿਆ। ਤੇ ਇੱਕ ਮੈਂ ਦੇਖਿਆ ਵੀ ਇਹ ਲੜਕੀਆਂ ਜਿਹੜੀਆਂ ਇੱਥੇ ਕੰਮ ਕਰਦੀਆਂ ਨੇ, ਉਹ ਇੱਕ ਰੈਸਟੋਰੈਂਟ ਤੋਂ ਦੂਜੇ ਰੈਸਟੋਰੈਂਟ 'ਚ ਮੂਵ ਕਰਦੀਆਂ ਰਹਿੰਦੀਆਂ ਨੇ। ਸੋ ਇੱਥੇ ਉਹੀ ਕੁੜੀ ਸੀ ਜਿਹੜੀ ਕੱਲ੍ਹ ਉੱਥੇ ਮੈਕਸੀਕਨ ਫੂਡ ਆਪਾਂ ਖਾਣ ਗਏ ਸੀਗੇ, ਜਿੱਥੇ ਉੱਥੇ ਵੀ ਲਾਈਵ ਕੁਕਿੰਗ ਹੁੰਦੀ ਸੀ ਨਾਲ, ਉੱਥੇ ਵੀ ਜਿੱਦਾਂ ਆਪਾਂ ਕਹਿ ਲਓ ਕਿ ਔਨ the grill ਜਿਹੜਾ ਰੈਸਟੋਰੈਂਟ ਹੈ, ਉਹੀ ਕੁੜੀ ਇੱਥੇ ਸੀਗੀ ਤੇ ਵਿੱਚ ਕਈ ਇੰਪਲੋਈ ਇੱਧਰ ਉੱਧਰ ਮੂਵ ਹੁੰਦੇ ਰਹਿੰਦੇ ਨੇ। ਕੁੱਲ ਮਿਲਾ ਕੇ ਜੀ ਬਹੁਤ ਵਧੀਆ ਡਿਨਰ ਸੀ, ਬਹੁਤ ਜਿੱਦਾਂ ਕਹਿ ਲਓ ਵੀ ਨਜ਼ਾਰਾ ਆ ਗਿਆ, ਸਵਾਦ ਵੀ ਬਹੁਤ ਸੀ। ਤੋ ਉਹਨਾਂ ਦੇ ਉਹਨਾਂ ਦਾ ਜਿਹੜਾ ਸਰਵਿਸ ਵੀ ਸੀ ਉਹ ਵੀ ਬਹੁਤ ਕਮਾਲ ਦੀ ਸੀ ਤੇ ਜਿਹੜਾ ਵਾਤਾਵਰਨ ਉਹ ਤਾਂ ਕਮਾਲ ਦਾ ਹੋਣਾ ਹੀ ਹੈ। ਸੋ ਇਸ ਤਰ੍ਹਾਂ ਅਸੀਂ ਜਾਪਾਨੀ ਫੂਡ ਕੀ ਖਾਧਾ, ਮੈਂ ਸ਼ੂਸ਼ੀਜ਼ ਵੀ ਟਰਾਈ ਕੀਤੀਆਂ, ਉਹਦੇ ਨਾਲ ਵਸਾਬੀ, ਉਹਦੇ ਨਾਲ ਜਿੰਜਰ, ਉਹ ਸਾਰੀਆਂ ਚੀਜ਼ਾਂ ਜਿੱਦਾਂ ਟਰਾਈ ਕੀਤੀਆਂ। ਤੇ ਫਿਰ ਅਸੀਂ ਕਮਰੇ 'ਚ ਨੂੰ ਆ ਗਏ। ਕਮਰੇ 'ਚ ਆਉਣ ਤੋਂ ਪਹਿਲਾਂ ਕੌਫੀ ਵੀ ਪੀਤੀ, ਉਸੇ ਕੌਫੀ ਸ਼ਾਪ ਤੋਂ ਜਾ ਕੇ ਫਿਰ ਕੌਫੀ ਲਈ, ਕੌਫੀ ਪੀਤੀ, ਕੌਫੀ ਪੀ ਕੇ ਆਪਣੇ ਰੂਮ 'ਚ ਆ ਗਏ, ਰੈਸਟ ਕੀਤੀ। ਹਾਂ, ਤੇ ਉਸ ਤੋਂ ਬਾਅਦ ਫਿਰ ਅਸੀਂ ਜਾਣਾ ਸੀਗਾ ਇੱਥੇ ਵਾਈਟ ਬੀਚ ਪਾਰਟੀ ਸੀ ਤੇ ਸਾਰੇ ਲੋਕਾਂ ਨੇ ਚਿੱਟੇ ਕੱਪੜੇ ਪਹਿਨਣੇ ਸੀ ਮੋਸਟਲੀ। ਮੇਰੇ ਕੋਲ ਤਾਂ ਕੋਈ ਬਹੁਤ ਚਿੱਟੇ ਕੱਪੜੇ ਹੈ ਨਹੀਂ ਸੀ, ਮੈਂ ਤਾਂ ਜਿਹੜੇ ਮਰਜ਼ੀ ਪਾ ਕੇ ਚਲਿਆ ਗਿਆ। ਲੇਕਿਨ ਉੱਥੇ ਜਿਹੜਾ ਰੇਤੇ ਤੇ ਜਿਹੜਾ ਬੀਚ ਸੈਂਡ ਹੁੰਦਾ, ਉਹਦੇ ਤੇ ਸਟੇਜ ਲੱਗੀ ਹੋਈ ਸੀ ਤੇ ਉਹਦੀ ਜਿਹੜੀ ਡੈਕੋਰੇਸ਼ਨ ਕੀਤੀ ਹੋਈ ਸੀ, ਜਿੱਦਾਂ ਫਿਸ਼ ਜਿਹੜੀਆਂ ਹੁੰਦੀਆਂ ਨੇ ਜੈਲੀ ਫਿਸ਼, ਉਹ ਉਹਨਾਂ ਦੇ ਬਣਾ ਕੇ ਉਹ ਲਟਕਾਏ ਹੋਏ ਸੀਗੇ। ਸਾਰਾ ਜਿਵੇਂ ਸਮੁੰਦਰੀ ਜੀਵ ਜੰਤੂਆਂ ਦੀ ਡੈਕੋਰੇਸ਼ਨ ਕੀਤੀ ਹੋਈ ਸੀਗੀ ਬਣਾਈ ਹੋਈ, ਬਹੁਤ ਸਾਰੀਆਂ ਲਾਈਟਾਂ ਸੀ, ਕੈਰੇਬੀਅਨ ਮਿਊਜ਼ਿਕ ਚੱਲਦਾ ਸੀ, ਬਹੁਤ ਸਾਰੇ ਲੋਕ ਸੀ, ਇੰਜੋਏ ਕਰ ਰਹੇ ਸੀ। ਅਰੇ ਇਹਨਾਂ ਲੋਕਾਂ ਦਾ ਮੈਂ ਦੇਖਿਆ ਕਿ ਪੀਂਦੇ ਬਹੁਤ ਥੋੜ੍ਹੀ ਨੇ, ਇੰਜੋਏ ਕਰਦੇ ਨੇ। ਕੋਈ ਤੁਹਾਨੂੰ ਉੱਚੀ ਬੋਲਦਾ ਨਹੀਂ ਮਿਲੂਗਾ, ਕੋਈ ਤੁਹਾਨੂੰ ਕਿਸੇ ਨੂੰ ਡਿਸਟਰਬ ਕਰਦਾ ਨਹੀਂ ਮਿਲੂਗਾ, ਕੋਈ ਤੁਹਾਨੂੰ ਲੜਦਾ ਨਹੀਂ ਮਿਲੂਗਾ। ਲੇਕਿਨ ਇਹ ਸਾਡੇ 'ਚ ਅਜੇ ਮੈਚੁਰਿਟੀ ਨਹੀਂ ਆਈ। ਸਾਡੇ ਇੰਡੀਅਨ ਪੰਜਾਬੀ ਖਾਸ ਤੌਰ 'ਤੇ ਅਸੀਂ ਰੌਲਾ ਬਹੁਤ ਪਾਉਂਦੇ ਹਾਂ, ਅਸੀਂ ਸ਼ਰਾਬ ਖਣਾਉ ਖੜਾਉਂਦੇ ਬਹੁਤ ਹਾਂ, ਅਸੀਂ ਮਤਲਬ ਜਿੱਦਾਂ ਗਾਲਾਂ ਬਹੁਤ ਕੱਢਦੇ ਹਾਂ। ਮੈਂ ਇੱਥੇ ਦੇਖਿਆ ਬਹੁਤ ਨਾਈਸ ਲੋਕ, ਔਰਤਾਂ ਨੱਚ ਵੀ ਰਹੀਆਂ ਸੀਗੀਆਂ, ਇੰਜੋਏ ਕਰ ਰਹੀਆਂ ਸੀਗੀਆਂ, ਲੜਕੀਆਂ, ਛੋਟੇ ਬੱਚੇ, ਯਾਨੀ ਉਹ ਇੰਨਾ ਕਮਾਲ ਦਾ ਮਾਹੌਲ ਸੀ। ਉਹ ਵੀ ਤੁਸੀਂ ਜਾ ਕੇ ਦੂਸਰੀ 'ਚ ਦੇਖਿਓ, ਜਿਹੜਾ ਲਾਈਵ ਮੈਂ ਉੱਥੋਂ ਦਿਖਾ ਰਿਹਾ, ਉਹ ਵੀ ਮੈਂ ਨਾਲ ਵੀਡੀਓ ਪਾ ਰਿਹਾ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਵੀ ਰਿਹਾ। ਤੇ ਫਿਰ ਅਸੀਂ ਉਹ ਇੰਜੋਏ ਕੀਤਾ ਉੱਥੇ, ਡੇਢ ਦੋ ਘੰਟੇ ਇੰਜੋਏ ਕੀਤਾ, ਡਾਂਸ ਵੀ ਕੀਤਾ, ਨੱਚੇ, ਖਾਧਾ ਪੀਤਾ। ਤੇ ਉਸ ਤੋਂ ਬਾਅਦ ਫਿਰ ਅਸੀਂ ਇੱਕ ਡਿਸਕੋ ਸ਼ੋ ਹੁੰਦਾ ਇੱਥੇ, ਕਿਉਂਕਿ ਐਵਰੀ ਨਾਈਟ ਡਿਫਰੈਂਟ ਸ਼ੋਅ ਹੁੰਦੇ ਨੇ। ਸੋ ਜਿਸ ਤਰ੍ਹਾਂ ਪਹਿਲਾਂ ਕ੍ਰਿਸਮਸ ਦਾ ਇੱਕ ਸ਼ੋਅ ਸੀਗਾ, ਉਹ ਅਸੀਂ ਕੌਫੀ ਪੀਂਦਿਆਂ ਨੇ ਥੋੜ੍ਹਾ ਚਿਰ ਦੇਖਿਆ, ਅਤੇ ਅੱਜ ਡਿਸਕੋ ਦਾ ਸੀਗਾ, ਬੀਤੇ ਦਿਨੀ ਮਾਈਕਲ ਜੈਕਸਨ ਦਾ ਸੀਗਾ ਅਤੇ ਫਿਰ ਮੈਜਿਕ ਸ਼ੋਅ ਸੀਗਾ, ਤੋਂ ਰਾਤ ਡਿਸਕੋ ਦਾ ਸੀਗਾ। ਸੋ ਉਹਦੇ ਵਿੱਚ ਜਿਹੜੇ ਜੋੜੇ ਨੇ, ਜੋੜੇ ਨਹੀਂ ਵੀ ਹੈਗੇ, ਤੁਸੀਂ ਕੁਛ ਵੀ ਹੋ, ਸਾਨੂੰ ਮਤਲਬ ਇਸ ਤਰ੍ਹਾਂ ਬੈਠਿਆਂ ਨੂੰ ਲੱਗਦਾ ਵੀ ਲੈ ਜੀ ਇਹ ਤਾਂ ਸ਼ਾਇਦ ਕੋਈ ਫੁਕਰਿਆਂ ਦੀ ਗੱਲ ਹੋਊ, ਇਹ ਤਾਂ ਸ਼ਾਇਦ ਕੋਈ ਹਲਕੇ ਕਿਸਮ ਦੇ ਲੋਕਾਂ ਦੀ ਗੱਲ ਹੋਣੀ ਹੈ। ਜਦੋਂ ਡਾਂਸ ਜਾਂ ਹੋਰ ਅਸੀਂ ਜੱਜਮੈਂਟ ਕਰਨ ਲੱਗ ਜਾਂਦੇ ਹਾਂ, ਜੇ ਕਿਸੇ ਔਰਤ ਨੇ ਮਤਲਬ ਜਿੱਦਾਂ ਸਵਿਮਿੰਗ ਸੂਟ ਪਹਿਨਿਆ ਹੋਇਆ ਜਾਂ ਘੱਟ ਕੱਪੜੇ ਪਹਿਨੇ ਹੋਏ ਨੇ, ਤਾਂ ਸਾਨੂੰ ਲੱਗਣ ਲੱਗ ਜਾਂਦਾ ਯਾਰ ਇਹ ਤਾਂ ਅਸ਼ਲੀ ਸਾਡਾ ਸਾਡਾ ਅਸ਼ਲੀਲ ਹੈ ਜਾਂ ਇਹ ਮਤਲਬ ਔਰਤ ਚੰਗੀ ਨਹੀਂ, ਕਿਉਂਕਿ ਸਾਡਾ ਜਿਹੜਾ ਦਿਮਾਗੀ ਪੱਧਰ ਆ ਉਹ ਇੰਨਾ ਸੁੰਗੜਿਆ ਹੋਇਆ ਕਿ ਅਸੀਂ ਇਹ ਚੀਜ਼ਾਂ ਦੇਖੀਆਂ ਨਹੀਂ। ਅਸੀਂ ਲੋਕਾਂ ਨੂੰ ਪਹਿਰਾਵੇ ਤੋਂ, ਅਸੀਂ ਲੋਕਾਂ ਨੂੰ ਖਾਣ ਪੀਣ ਤੋਂ ਜੱਜ ਕਰਦੇ ਹਾਂ, ਜਦੋਂ ਕਿ ਇਹ ਅਸਲੀਅਤ ਨਹੀਂ ਹੈਗੀ। ਸੋ ਇਹ ਲੋਕ ਕਾਫੀ ਜ਼ਿਆਦਾ ਚੰਗੇ ਨੇ। ਮਤਲਬ ਮੈਂ ਦੇਖਿਆ ਕੱਲੀ ਰਾਤ ਨੂੰ ਕੁੜੀ ਮਤਲਬ ਬਿਲਕੁਲ ਥੋੜ੍ਹੇ ਕੱਪੜਿਆਂ 'ਚ ਬੀਚ 'ਤੇ ਰਾਤ ਨੂੰ ਕੈਮਰਾ ਲਈ ਤੁਰੀ ਫਿਰਦੀ ਹੈ, ਉੱਤੋਂ ਦ੍ਰਿਸ਼ ਨੇ ਜਿਹੜੇ ਉਹ ਕੈਚ ਕਰ ਰਹੀ, ਕੋਈ ਮਜਾਲ ਹੈ ਕਿ ਦੇਖ ਜਾਵੇ ਜਾਂ ਕੋਈ ਇਸ ਤਰ੍ਹਾਂ ਕੋਈ ਛੇੜਛਾੜ ਕਰ ਜਾਵੇ ਜਾਂ ਕੋਈ ਤੁਹਾਨੂੰ ਇਸ ਤਰ੍ਹਾਂ ਕਹੇ ਕਿਸੇ ਹੋਰ ਨੂੰ ਗੱਲ ਤੁਹਾਨੂੰ ਸੁਣਾਵੇ। ਇਹ ਸਾਰਾ ਕੁਛ ਸਾਡੇ 'ਚ। ਅਸੀਂ ਤਾਂ ਕੁੜੀਆਂ ਨੂੰ ਬੱਸਾਂ 'ਚ ਨਹੀਂ ਚੜ੍ਹਨ ਦਿੰਦੇ, ਧੱਕੇ ਮਾਰ ਮਾਰ ਕੇ ਪਿਛਲੀ ਸੀਟ ਤੋਂ ਅੱਗੇ ਸੀਟ ਤੱਕ ਲੈ ਜਾਂਦੇ ਹਾਂ। ਅਸੀਂ ਤਾਂ ਗੱਲ ਕਿਸੇ ਨੂੰ ਕਰਦੇ ਹਾਂ, ਸੁਣਾਉਂਦੇ ਕਿਸੇ ਨੂੰ ਆ। ਅਸੀਂ ਤਾਂ ਮਤਲਬ ਜਿੱਦਾਂ ਕੱਪੜੇ ਦੇਖ ਕੇ ਮਤਲਬ ਉਹ ਇੱਦਾਂ ਝਾਕਦੇ ਹਾਂ ਜਿੱਦਾਂ ਕੱਪੜੇ ਉਹਨਾਂ ਨੂੰ ਨਿਰਵਸਤਰ ਕਰ ਦਿੰਦੇ ਹਾਂ, ਕਹਿ ਲਓ ਵੀ ਇਹ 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 ਸਾਡੇ 'ਚ ਜੇ ਮੈਚਿਓਰਟੀ। ਤੁਸੀਂ ਜਿੰਨਾ ਚਿਰ ਇਹਨਾਂ ਮੁਲਕਾਂ 'ਚ, ਇਹਨਾਂ ਕਲਚਰ, ਇਹਨਾਂ ਦੇ ਵਿੱਚ ਲੋਕਾਂ ਦੇ ਆਉਂਦੇ ਨਹੀਂ, ਤੁਸੀਂ ਸਮਝ ਨਹੀਂ ਸਕਦੇ। ਜੇ ਤੁਸੀਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਇਹਨਾਂ ਲੋਕਾਂ ਨਾਲ ਸੰਬੰਧ ਬਣਾਉਣੇ ਨੇ, ਤੁਹਾਨੂੰ ਇਸ ਤਰ੍ਹਾਂ ਦਾ ਜਿਊਣਾ ਪਊਗਾ। ਇਹਨਾਂ ਦੇ ਕਲਚਰ ਨੂੰ ਸਮਝਣ ਦੇ ਲਈ ਇਹਨਾਂ ਦੇ ਵਿੱਚ ਵੜਨਾ ਪਊਗਾ, ਇਹਨਾਂ ਨੂੰ ਸਮਝਣਾ ਪਊਗਾ। ਸੋ ਮੈਨੂੰ ਇਹ ਸ਼ੌਂਕ ਹੈ। ਤਾਂ ਮੇਰੀਆਂ ਹੁਣ ਜਿਹੜੀ ਮੇਰੀ ਕਿਤਾਬ ਬਲੈਕ ਆਈਸ ਹੈ, ਤਾਂ ਲੋਕ ਉਹਦੇ ਵਿੱਚ ਲੋਕਾਂ ਨੇ ਪੜ੍ਹਿਆ ਕਿ ਇੱਧਰਲੇ ਕਲਚਰ ਦੀਆਂ ਕਹਾਣੀਆਂ ਨੇ, ਤੁਸੀਂ ਸਾਰਾ ਕੁਛ ਅਗਲਾ ਕਹਿੰਦਾ ਵੀ ਤੂੰ ਇੰਨਾ ਕਿਵੇਂ ਜਾਣਦਾ। ਮੈਂ ਭਾਈ ਘੁੰਮਦਾ ਫਿਰਦਾ ਵੀ ਹਾਂ, ਮੈਂ ਇਹਨਾਂ ਲੋਕਾਂ 'ਚ ਵਿਚਰਦਾ ਵੀ ਹਾਂ ਅਤੇ ਮੈਂ ਜਾਣਦਾ। ਸਾਨੂੰ ਇਹ ਲੋਕ ਤਾਂ ਬਹੁਤੇ, ਮਤਲਬ ਮੈਂ ਨਹੀਂ ਕਹਿੰਦਾ ਵੀ ਮੈਂ ਪੰਜਾਬੀ ਨਹੀਂ ਲੱਗਦਾ ਦੇਖਣ ਨੂੰ, ਲੇਕਿਨ ਸਾਨੂੰ ਇਹ ਸਮਝਦੇ ਵੀ ਅਸੀਂ ਮੈਕਸੀਕਨ ਆ ਜਾਂ ਅਸੀਂ ਸਪੈਨਿਸ਼ ਲੋਕ ਹਾਂ। ਤਾਂ ਜਦੋਂ ਉਹਨਾਂ ਨੂੰ ਦੱਸੀਦਾ ਵੀ ਅਸੀਂ ਸਪੈਨਿਸ਼ ਨਹੀਂ, ਅਸੀਂ ਪੰਜਾਬੀ ਹਾਂ ਜਾਂ ਅਸੀਂ ਕੈਨੇਡਾ ਤੋਂ ਆਏ ਹਾਂ, ਤਾਂ ਉਹਨਾਂ ਨੂੰ ਹੈਰਾਨੀ ਵੀ ਹੁੰਦੀ ਹੈ। ਉਹ ਸਾਨੂੰ ਸਪੈਨਿਸ਼ ਹੀ ਸਮਝਦੇ ਨੇ, ਕਿਉਂਕਿ ਇੱਥੇ ਪੰਜਾਬੀ ਘੱਟ ਆਉਂਦੇ ਨੇ ਜਾਂ ਬਹੁਤ ਆਉਂਦੇ ਵੀ ਨੇ। ਵਿਆਹ ਸ਼ਾਦੀਆਂ ਕਰਨ 'ਚ ਹੀ ਸਾਡੇ ਲੋਕ ਆਉਂਦੇ ਨੇ, ਜਦੋਂ ਕੋਈ ਬੁਲਾ ਲੈਂਦਾ ਬੀਚ ਵੈਡਿੰਗ ਦੇ ਉੱਪਰ, ਡੈਸਟੀਨੇਸ਼ਨ ਵੈਡਿੰਗ ਦੇ ਉੱਪਰ, ਤਾਂ ਆਉ ਜਾਂਦੇ ਨੇ। ਸੋ ਜਦੋਂ ਉੱਥੇ ਮੈਂ ਬੀਚ 'ਤੇ ਅਸੀਂ ਉੱਥੇ ਬੈਠੇ ਸੀਗੇ, ਜਦੋਂ ਉਹ ਸ਼ੋਅ ਹੋ ਰਿਹਾ ਸੀ, ਤਾਂ ਮੈਂ ਅਸਮਾਨ ਵੱਲ ਦੇਖਿਆ, ਪੂਰਨਮਾਸ਼ੀ ਦਾ ਚੰਦ ਪੂਰਾ ਚਮਕ ਰਿਹਾ ਸੀ।
ਚੰਦਰਮਾ ਦੇ ਬਿਲਕੁਲ ਨਾਲ ਜੁਪੀਟਰ ਬ੍ਰਾਈਟ ਬਹੁਤ ਵੱਡਾ ਚਮਕ ਰਿਹਾ ਸੀ। ਸੋ ਉਸਦੇ ਥੋੜੇ ਪਰਲੇ ਪਾਸੇ ਨੂੰ ਮਾਰਸ ਲਾਲ ਭਾ ਮਾਰਦਾ ਕਿਆ ਖੂਬਸੂਰਤ ਦਿਖਾਈ ਦੇ ਰਿਹਾ ਸੀ। ਸੋ ਮੇਰੇ ਬਿਲਕੁਲ ਉੱਪਰ ਰਾਇਨ ਕੰਸਟੀਲੇਸ਼ਨ, ਮੇਰੇ ਉੱਪਰ ਤਿੰਨ ਤਾਰੇ ਜਿਹੜੇ ਹੁੰਦੇ ਨੇ, ਸੋ ਉਹ ਮੇਰੇ ਉੱਪਰ ਸੀਗੀ ਤੇ ਮੇਰੇ ਸਿਰ ਦੇ ਪਿਛਲੇ ਪਾਸੇ ਤੇ ਜਿਹੜੀ ਸੀਗੀ ਉਹ ਉਰਸਾ ਮੇਜਰ ਜੋ ਕੰਸਟੀਲੇਸ਼ਨ ਹੈ ਉਹ ਸੀਗੀ। ਸੋ ਪੂਰਾ ਜਿਵੇਂ ਕਹਿ ਲਓ ਤਾਰਿਆਂ ਨਾਲ ਭਰਿਆ ਹੋਇਆ ਆਕਾਸ਼, ਮੋਤੀਆਂ ਨਾਲ ਭਰਿਆ ਹੋਇਆ ਥਾਲ, ਉੱਠਦੀਆਂ ਸਮੁੰਦਰ ਦੀਆਂ ਛੱਲਾਂ, ਪੂਰਨਮਾਸ਼ੀ ਦੀ ਰਾਤ ਉੱਪਰ ਤੱਕ ਜਾਂਦੀਆਂ ਹੋਈਆਂ, ਕਿਆ ਬਾਤ ਹੈ ਯਾਰ। ਇਹੋ ਜਿਹੇ ਦ੍ਰਿਸ਼, ਇਹੋ ਜਿਹਾ ਕੁਦਰਤ ਦਾ ਸਾਥ ਤੁਹਾਨੂੰ ਕਿੱਥੇ ਮਿਲੇਗਾ? ਸੋ ਇਹੀ ਰਿਲੈਕਸੇਸ਼ਨ ਹੈ। ਬੰਦਾ ਥੋੜ੍ਹੀ ਦੇਰ ਆਇਆ ਦੁਨੀਆ ਤੇ, ਇੰਜੋਏ ਕਰਨ ਆਇਆ, ਆਨੰਦ ਮਾਣਨ ਆਇਆ, ਤੇ ਉਹ ਆਨੰਦ ਵੀ ਮਾਣੋ ਤੇ ਆਪਣੇ ਫਰਜ਼ਾਂ ਨੂੰ ਵੀ ਨਾ ਭੁੱਲੋ। ਆਪਣੇ ਆਪ ਨੂੰ ਪਛਾਣੋ ਕਿ ਤੁਸੀਂ ਕੌਣ ਹੋ, ਦੁਨੀਆ ਤੇ ਕੀ ਕਰਨ ਆਏ ਹੋ, ਤੁਹਾਡਾ ਕੀ ਰੋਲ ਹੈ। ਜਿਵੇਂ ਮੈਂ, ਮੇਰੀ ਡਿਊਟੀ ਇੱਕ ਐਜ਼ ਏ ਰਾਈਟਰ ਹੈ ਤੇ ਮੈਂ ਹੁਣ ਜੇ ਬਚਿਆ ਹਾਂ, ਕਹਿ ਲਓ ਵੀ ਮੈਂ ਇੰਨੀ ਮੁਸ਼ਕਲ ਦੇ ਵਿੱਚੋਂ ਲੰਘ ਕੇ ਆਇਆ, ਹੋ ਸਕਦਾ ਕੁਦਰਤ ਮੇਰੇ ਤੋਂ ਕੋਈ ਹੋਰ ਕੰਮ ਲੈਣਾ ਚਾਹੁੰਦੀ ਹੈ, ਕੋਈ ਹੋਰ ਕਿਤਾਬ ਲਿਖਾਉਣਾ ਚਾਹੁੰਦੀ ਹੈ, ਕੋਈ ਹੋਰ ਮਤਲਬ ਜਾਣਕਾਰੀ ਇਕੱਤਰ ਕਰਨ ਦੀ ਮੇਰੀ ਡਿਊਟੀ ਲਾਈ ਹੈ, ਮੈਨੂੰ ਨਹੀਂ ਪਤਾ। ਸੋ ਮੈਂ ਤਾਂ ਕੁਦਰਤ ਦੇ ਹੱਥਾਂ ਦੇ ਵਿੱਚ ਇੱਕ ਖਿਡੌਣਾ, ਜਿੱਧਰ ਨੂੰ ਲੈ ਕੇ ਤੁਰ ਜੂਗੀ, ਬੁਲਾ ਲੂਗੀ ਤਾਂ ਚਲੇ ਵੀ ਜਾਵਾਂਗੇ, ਕੋਈ ਗੱਲ ਨਹੀਂ। ਮੈਨੂੰ ਹੁਣ ਮੌਤ ਤੋਂ ਜਾਂ ਮਰਨ ਤੋਂ ਨਹੀਂ ਡਰ ਲੱਗਦਾ, ਇੱਕ ਨੀਂਦ ਹੈ ਬਸ। ਹਾਂ, ਇਹ ਹੁੰਦਾ ਵੀ ਜਿਹੜੇ ਕੰਮ ਰਹਿ ਗਏ ਉਹ ਅਧੂਰੇ, ਉਹ ਕਰ ਲਈਏ। ਸੋ ਮੈਂ ਵੀਡੀਓਜ਼ ਵੀ ਇਸੇ ਕਰਕੇ ਬਣਾ ਰਿਹਾ ਵੀ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਵਾਂ, ਮੈਨੂੰ ਵੀ ਹੈਲਪਫੁਲ ਹੁੰਦੀਆਂ ਨੇ। ਤੇ ਜਦੋਂ ਫਿਰ ਮੈਂ ਕਿਸੇ ਕੰਟਰੀ ਬਾਰੇ ਲਿਖਦਾ ਜਾਂ ਮੈਂ ਕਿਸੇ ਖਾਸ ਲੋਕੇਸ਼ਨ ਨੂੰ ਬਿਆਨ ਕਰਦਾ, ਤਾਂ ਮੈਂ ਇਹਨਾਂ ਵੀਡੀਓਜ਼ ਨੂੰ ਫਿਰ ਦੇਖਦਾ ਅੱਗੇ ਪਿੱਛੇ ਕਰਕੇ ਵੀ ਉੱਥੇ ਜਿਹੜੀ ਹੈਗੀ ਬਨਸਪਤੀ ਕਿਸ ਤਰ੍ਹਾਂ ਦੀ ਹੈ, ਉੱਥੇ ਲੋਕਾਂ ਦੇ ਖਾਣੇ ਕਿਸ ਤਰ੍ਹਾਂ ਦੇ ਨੇ, ਉਹ ਥਾਵਾਂ ਦੇ ਨਾਂ ਕੀ ਨੇ ਤੇ ਉੱਥੋਂ ਦਾ ਮਾਹੌਲ ਕਿਹੋ ਜਿਹਾ, ਤੇ ਇਹ ਮੇਰੇ ਲਈ ਵੀ ਸਹਾਈ ਹੁੰਦਾ ਹੈ। ਸੋ ਇਸ ਕਰਕੇ ਜਿਹੜਾ ਕੱਲ੍ਹ ਦਾ ਦਿਨ ਸੀ ਉਹ ਬਹੁਤ ਵਧੀਆ ਰਿਹਾ। ਫਿਰ ਡਿਸਕੋ 'ਤੇ ਅਸੀਂ ਗਏ, ਉੱਥੇ ਤਕਰੀਬਨ ਚਾਲੀ ਪੰਜਾਹ ਜੋੜੇ ਜਾਂ ਫੈਮਲੀਆਂ ਸੀਗੀਆਂ, ਲੋਕ ਨੱਚ ਵੀ ਰਹੇ ਸੀ, ਪਰ ਉੱਥੇ ਮਿਊਜ਼ਿਕ ਬਹੁਤ ਲਾਊਡ ਸੀਗਾ ਤੇ ਲੋਕ ਡਰਿੰਕ ਵੀ ਕਰ ਰਹੇ ਸੀ ਤੇ ਮੈਨੂੰ ਹਾਲ ਵੀ ਥੋੜ੍ਹਾ ਜਿਹਾ ਛੋਟਾ ਲੱਗਿਆ ਤੇ ਫਿਰ ਉੱਥੇ ਮੇਰਾ ਸਾਡਾ ਸਾਰਿਆਂ ਦਾ ਮਨ ਨਹੀਂ ਟਿਕਿਆ, ਤਾਂ ਫਿਰ ਅਸੀਂ ਤਕਰੀਬਨ ਉੱਥੇ ਘੰਟਾ ਕੁ ਠਹਿਰ ਕੇ ਵਾਪਸ ਆ ਗਏ। ਡਾਂਸ ਡੂੰਸ ਨਹੀਂ ਅਸੀਂ ਉੱਥੇ ਕੀਤਾ ਹੈਗਾ, ਵਾਪਸ ਆ ਗਏ। ਤੇ ਵਾਪਸ ਜਦੋਂ ਅਸੀਂ ਆਏ ਤਾਂ ਤਕਰੀਬਨ ਰਾਤ ਦੇ ਬਾਰਾਂ ਵੱਜ ਚੁੱਕੇ ਸੀਗੇ, ਤੋ ਆ ਕੇ ਸੌਂ ਗਏ। ਬੜੀ ਸੋਹਣੀ ਰਾਤ ਗੁਜ਼ਰੀ। ਸੋ ਇਹ ਸੀ ਸਾਡਾ ਕੱਲ੍ਹ ਦਾ ਦਿਨ। ਤੇ ਤੁਹਾਡਾ ਕੋਈ ਸਵਾਲ ਹੋਵੇ, ਕੋਈ ਕੁਐਸਚਨ ਹੋਵੇ, ਤੁਹਾਨੂੰ ਉਹ ਯਾਤਰਾ ਚੰਗੀ ਲੱਗਦੀ ਹੋਵੇ ਤਾਂ ਤੁਸੀਂ ਜ਼ਰੂਰ YouTube 'ਤੇ ਜਾ ਕੇ ਕਮੈਂਟ ਵੀ ਕਰਨਾ, ਤੇ ਜੇ ਤੁਹਾਨੂੰ ਟਰੈਵਲ ਚੰਗਾ ਲੱਗਦਾ, ਮੈਂ ਤੁਹਾਨੂੰ ਟਰੈਵਲ ਬਲੌਗ ਬਣਾਉਣਾ, ਤਾਂ ਵੀ ਤੁਸੀਂ ਜ਼ਰੂਰ ਉੱਥੇ ਆਪਣੇ ਕਮੈਂਟ ਆ ਜਿਹੜੇ ਜ਼ਰੂਰ ਦੇਣਾ। ਤੇ ਚਲੋ ਫਿਰ ਇੱਥੇ ਹੀ ਦਿਓ Major Mangat ਨੂੰ ਆਗਿਆ। ਕੱਲ੍ਹ ਦੀ ਜੇ ਟਾਈਮ ਲੱਗਿਆ, ਕੱਲ੍ਹ ਨੂੰ ਸਾਡਾ ਲਾਸਟ ਦਿਨ ਹੈ, ਜੇ ਟਾਈਮ ਲੱਗਿਆ ਕੱਲ੍ਹ ਦੀ ਵੀ ਮੈਂ ਤੁਹਾਨੂੰ ਸੰਖੇਪ ਜਾਣਕਾਰੀ ਦਊਂਗਾ ਕਿ ਕੱਲ੍ਹ ਕੀ ਕੀ ਕੀਤਾ ਸੀ, ਤੇ ਜਿੱਥੇ ਮੈਂ ਤੁਹਾਨੂੰ ਇਹ ਨਾਲ ਦੀ ਨਾਲ ਦੱਸਦਾ ਤੇ ਨਾਲ ਦੀ ਨਾਲ ਤੁਹਾਨੂੰ ਆਲਾ ਦੁਆਲਾ ਵੀ ਦਿਖਾਉਣਾ। ਤੇ ਕੱਲ੍ਹ ਨੂੰ ਹੁਣ ਜਿਹੜਾ ਹੈਗਾ ਮੈਂ ਤੁਹਾਨੂੰ ਦਿਖਾਊਂਗਾ, ਆਪਾਂ ਤੁਹਾਨੂੰ ਸਨਰਾਈਜ਼ ਦਿਖਾਉਣਾ ਹੈ ਕਿ ਸਮੁੰਦਰ ਦੇ ਵਿੱਚੋਂ ਸੂਰਜ ਚੜ੍ਹਦਾ ਉਹ ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਜਿਹੜਾ ਹੈਗਾ ਉਹ ਸੂਰਜ ਆਲੇ ਦੁਆਲੇ ਨੂੰ ਪ੍ਰਭਾਵਿਤ ਕਰਦਾ, ਕਿਸ ਤਰ੍ਹਾਂ ਦਾ ਮਾਹੌਲ ਹੁੰਦਾ। ਉਹ ਆਪਾਂ ਉੱਠਾਂਗੇ ਸਵੇਰੇ ਛੇ ਪੰਤਾਲੀ ਤੇ, ਛੇ ਪੰਤਾਲੀ ਤੇ ਸੂਰਜ ਚੜ੍ਹਦਾ, ਆਪਾਂ ਉੱਥੋਂ ਪੰਦਰਾਂ ਮਿੰਟ ਪਹਿਲਾਂ ਹੀ ਚਲੇ ਜਾਵਾਂਗੇ। ਤਾਂ ਬਿਲਕੁਲ ਨਾਲ ਹੈ ਬੀਚ ਮੇਰੇ, ਇਹਦੇ ਨਾਲ ਹੀ ਲੱਗਦੀ ਹੈ, ਤੇ ਉੱਥੇ ਜਾਵਾਂਗੇ। ਤੇ ਚਲੋ ਫਿਰ ਤੁਸੀਂ ਜੁੜੇ ਰਹਿਣਾ ਤਾਂ ਉਹ ਬਲੌਗ ਵੀ ਜ਼ਰੂਰ ਦੇਖਣਾ। ਦਿਓ ਫਿਰ ਆਗਿਆ, ਸਤਿ ਸ੍ਰੀ ਅਕਾਲ।